ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 6 ਅਪ੍ਰੈਲ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 6 ਅਪ੍ਰੈਲ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਵਿਦਿਆ ਰਾਣੀ ਦੇਵੀ ਨੇ ਹਾਲ ਹੀ ਵਿੱਚ ਵੇਟ ਲਿਫਟਿੰਗ ਵਿਸ਼ਵ ਕੱਪ ਵਿੱਚ ਕਿਹੜਾ ਮੈਡਲ ਜਿੱਤਿਆ ਹੈ? ਹਾਂਜੀ, ਵਿਦਿਆ ਰਾਣੀ ਦੇਵੀ, ਇਹਨਾਂ ਨੇ ਵੇਟ ਲਿਫਟਿੰਗ ਵਿਸ਼ਵ ਕੱਪ ਦੇ ਵਿੱਚ ਰੀਸੈਂਟਲੀ ਕਾਂਸੀ ਦਾ ਮੈਡਲ ਜਿੱਤਿਆ 25 ਕਿਲੋਗ੍ਰਾਮ ਭਾਰ ਚੱਕ ਕੇ। Option C is the right answer. ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਬਹੁਤ ਇੰਪੋਰਟੈਂਟ ਆ। ਵਿਦਿਆ ਰਾਣੀ ਦੇਵੀ ਤੇ ਕਿਹੜਾ ਮੈਡਲ ਜਿੱਤਿਆ ਵਾ? ਕਾਂਸੀ ਦਾ ਮੈਡਲ ਜਿੱਤਿਆ। ਕਾਦੇ ਨਾਲ ਰਿਲੇਟਡ ਆ? ਵੇਟ ਲਿਫਟਿੰਗ ਦੇ ਨਾਲ ਰਿਲੇਟਡ ਆ, ਠੀਕ ਹੈ। ਨੈਕਸਟ ਹੈ, ਹਾਲ ਹੀ ਵਿੱਚ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਲੇਜ਼ਰ ਕਿੱਥੇ ਵਿਕਸਿਤ ਕੀਤਾ ਗਿਆ ਹੈ? ਹਾਂਜੀ, ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਲੇਜ਼ਰ ਆ ਜਿਹੜਾ ਵਿਕਸਿਤ ਕੀਤਾ ਗਿਆ ਰੋਮਾਨੀਆ ਦੇ ਵਿੱਚ। Option number B is the right answer. Romania ਦੇ ਵਿੱਚ ਵਿਕਸਿਤ ਕੀਤਾ ਗਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੋਮਾਨੀਆ। ਹਾਂਜੀ, ਰੋਮਾਨੀਆ ਦੀ ਕੈਪੀਟਲ ਆ ਬੁਚਾਰੈਸਟ। ਬਹੁਤ ਸਾਰੇ ਸਟੂਡੈਂਟਸ ਕਮੈਂਟ ਕਰਦੇ ਨੇ ਕਿ ਕੈਪੀਟਲ ਵਗੈਰਾ ਲਿਖ ਦਿਆ ਕਰੋ, ਤਾਂ ਬੁਚਾਰੈਸਟ ਰੋਮਾਨੀਆ ਦੀ ਕੈਪੀਟਲ ਆ। ਇੱਥੋਂ ਦੀ ਕਰੰਸੀ ਆ ਰੋਮਾਨੀਅਨ ਲਿਊ ਔਰ ਰੋਨ ਵੀ ਬੋਲ ਦਿੱਤਾ ਜਾਂਦਾ, RON, ਠੀਕ ਹੈ। ਤੇ ਇੱਥੋਂ ਦੇ ਪ੍ਰੈਜ਼ੀਡੈਂਟ ਆ ਜੀ, ਪ੍ਰੈਜ਼ੀਡੈਂਟ ਹੈਗੇ ਆ ਕਲਾਊਸ ਲੋਹਾਨਿਸ, ਠੀਕ ਹੈ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਲਈ ਨਾਟੋ ਮੁਖੀ ਨੇ 100 ਬਿਲੀਅਨ ਯੂਰੋ ਦਾ ਫੰਡ ਜਾਰੀ ਕੀਤਾ? ਨਾਟੋ ਦੀ ਫੁੱਲ ਫਾਰਮ ਵੀ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ, ਜਿਸ ਦੀ ਫੁੱਲ ਫਾਰਮ ਆ North Atlantic Treaty Organization. North Atlantic Treaty Organization NATO ਦੀ ਫੁੱਲ ਫਾਰਮ ਆ। ਤੇ ਨਾਟੋ ਮੁਖੀ ਨੇ 100 ਬਿਲੀਅਨ ਯੂਰੋ ਦਾ ਫੰਡ ਜਾਰੀ ਕੀਤਾ ਯੂਕਰੇਨ ਨੂੰ। Option number A is the right answer, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਵੈਰੀ ਵੈਰੀ ਇੰਪੋਰਟੈਂਟ। ਨਾਟੋ ਦੀ ਫੁੱਲ ਫਾਰਮ ਹੀ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ। ਨਾਟੋ ਦੀ ਫੁੱਲ ਫਾਰਮ ਆ ਨਾਰਥ ਅਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ। ਸਥਾਪਨਾ ਹੋਈ ਸੀ 9 ਅਪ੍ਰੈਲ 1949 ਨੂੰ। ਇਸ ਦੇ ਮੈਂਬਰ ਦੇਸ਼ ਆ 31 ਆ, ਪਹਿਲਾਂ 30 ਸੀ, ਹੁਣ 31 ਆ, ਠੀਕ ਹੈ। ਹੈੱਡਕੁਆਰਟਰ ਕਿੱਥੇ ਹੈ ਇਹਦਾ? ਬੈਲਜੀਅਮ ਦੇ ਵਿੱਚ ਆ, ਬੁਰਸੈਲਸ ਦੇ ਵਿੱਚ ਆ, ਠੀਕ ਹੈ। ਸਕੱਤਰ ਹੈ ਇਹਦੇ ਜੈਂਸ ਸਟੋਲਟਨਬਰਗ, ਠੀਕ ਹੈ। ਤੇ ਇਹਨਾਂ ਨੇ ਹੀ 100 ਬਿਲੀਅਨ ਯੂਰੋ ਦਾ ਫੰਡ ਜਾਰੀ ਕੀਤਾ ਯੂਕਰੇਨ ਲਈ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਯੂਕਰੇਨ। ਯੂਕਰੇਨ ਦੀ ਕੈਪੀਟਲ ਹੈ ਕੀਵ, ਕਰੰਸੀ ਹੈ ਯੂਕਰੇਨੀ ਹਰਵੇਨੀਆ ਤੇ ਇੱਥੋਂ ਦੇ ਪ੍ਰੈਜ਼ੀਡੈਂਟ ਆ ਵਲਾਦੀਮੀਰ ਜ਼ੈਲਨਸਕੀ। ਨੈਕਸਟ ਹੈ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਹਾਲ ਹੀ ਵਿੱਚ ਕਿਹੜਾ ਦੇਸ਼ 2029-30 ਤੱਕ ਆਪਣਾ ਪਹਿਲਾ ਨਿੱਜੀ ਪ੍ਰਬੰਧਿਤ ਰਣਨੀਤਿਕ ਪੈਟਰੋਲੀਅਮ ਰਿਜ਼ਰਵ ਬਣਾਉਣ ਦੀ ਯੋਜਨਾ ਬਣਾ ਰਿਹਾ?
ਹਾਂਜੀ, 2029-30 ਤੱਕ ਆਪਣਾ ਪਹਿਲਾ ਨਿੱਜੀ ਪ੍ਰਬੰਧਿਤ ਰਣਨੀਤਿਕ ਪੈਟਰੋਲੀਅਮ ਰਿਜ਼ਰਵ ਬਣਾਉਣ ਦੀ ਯੋਜਨਾ ਬਣਾ ਰਿਹਾ ਸਾਡਾ ਦੇਸ਼ ਭਾਰਤ। Option C is the right answer. ਹੁਣ ਭਾਰਤ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ, ਭਾਰਤ ਦਾ ਮੈਪ ਆ ਇਹ ਸਾਰਾ, ਠੀਕ ਹੈ। ਤੇ ਭਾਰਤ ਦੇ 28 ਰਾਜ ਆ, ਭਾਰਤ ਰਾਜਾਂ ਦਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ ਸੰਘ ਆ। ਇਹਦੇ ਵਿੱਚ ਇਹ 28 ਰਾਜ ਆ ਤੇ 8 ਕੇਂਦਰ ਸ਼ਾਸਿਤ ਪ੍ਰਦੇਸ਼ ਆ, ਠੀਕ ਹੈ। ਤੇ ਇਹਨਾਂ ਨੂੰ ਮਿਲਾ ਕੇ ਬਣਦਾ ਵਾ ਭਾਰਤ। ਦੇਖ ਸਕਦੇ ਹੋ ਤੁਸੀਂ ਭਾਰਤ ਦਾ ਮੈਪ। ਤੇ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ। ਭਾਰਤ ਦੀ ਕਰੰਸੀ ਆ ਇੰਡੀਅਨ ਰੁਪਈਆ। ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ ਜੀ। ਤੇ ਭਾਰਤ ਦੀ ਪਹਿਲੀ ਮਹਿਲਾ ਜਾਂ ਆਪਾਂ ਕਹਿ ਸਕਦੇ ਹਾਂ ਕੋਈ ਪਹਿਲਾ ਆਦਮੀ ਆ ਜਿਹੜਾ ਜਨਜਾਤੀ ਖੇਤਰ ਨਾਲ ਸੰਬੰਧਿਤ ਅਤੇ ਪ੍ਰੈਜ਼ੀਡੈਂਟ ਬਣਿਆ, ਠੀਕ ਹੈ। ਚਾਹੇ ਉਹ ਮਹਿਲਾ ਆ ਜੇ, ਚਾਹੇ ਇਹ ਪੁੱਛ ਲਿਆ ਜਾਵੇ ਕਿ ਕੌਣ ਹਾਲ ਹੀ ਵਿੱਚ ਪਹਿਲੇ ਜਨਜਾਤੀ ਮਤਲਬ ਕਬਾਇਲੀ ਖੇਤਰ ਦੇ ਨਾਲ ਸੰਬੰਧਿਤ ਸਾਡੇ ਪ੍ਰੈਜ਼ੀਡੈਂਟ ਬਣੇ ਆ। ਜਨਜਾਤੀ ਖੇਤਰ ਕਿਹੜੇ ਹੁੰਦੇ ਆ? ਜਿਹੜੇ ਹਜੇ ਤੱਕ ਜਨਜਾਤੀ ਖੇਤਰ ਉਹਨਾਂ ਨੂੰ ਬੋਲ ਦਿੱਤਾ ਜਾਂਦਾ ਜਿਹੜੇ ਲੋਕ ਹਜੇ ਵੀ ਜੰਗਲਾਂ ਦੇ ਵਿੱਚ ਨਿਵਾਸ ਕਰਦੇ ਆ ਤੇ ਉਹ ਅੱਜ ਦੇ ਮਨੁੱਖ ਦੇ ਜਿੰਨੇ ਵਿਕਾਸ ਆ ਜਿਹੜਾ ਜਾਂ ਉੱਨਤੀ ਨਹੀਂ ਕਰ ਪਾਏਗੇ, ਠੀਕ ਹੈ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ, ਬਹੁਤ ਇੰਪੋਰਟੈਂਟ ਆ ਇਹ। ਤੇ ਇੱਥੋਂ ਦੇ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ, ਠੀਕ ਹੈ ਜੀ। ਤੇ ਭਾਰਤ ਦੀ ਹੱਦ 7 ਦੇਸ਼ਾਂ ਦੇ ਨਾਲ ਲੱਗਦੀ ਹੈ ਤੇ ਤੁਸੀਂ ਮੈਪ ਦੇ ਵਿੱਚ ਹੀ ਦੇਖ ਸਕਦੇ ਹੋ ਕਿ ਕਿਹੜੇ-ਕਿਹੜੇ 7 ਦੇਸ਼ ਆ। ਇਹ ਹੈਗੇ ਆ ਪਾਕਿਸਤਾਨ ਨਾਲ ਭਾਰਤ ਦੀ ਹੱਦ ਲੱਗਦੀ, ਠੀਕ ਹੈ। ਪਾਕਿਸਤਾਨ ਪਹਿਲਾ ਦੇਸ਼ ਆ ਤੇ ਇਹਦੀ ਜਿਹੜੀ ਲਾਈਨ ਆ, ਇਹ ਆਹ ਲਾਈਨ, ਇਹਨੂੰ ਬੋਲਦੇ ਆ ਰੈਡ ਕਲੀਫ ਲਾਈਨ, ਜਿਹੜੀ ਭਾਰਤ ਤੇ ਪਾਕਿਸਤਾਨ ਨੂੰ ਵੰਡ ਰਹੀ ਆ। ਤੇ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਅਫਗਾਨਿਸਤਾਨ ਦੀ ਹੱਦ ਲੱਗਦੀ ਆ ਭਾਰਤ ਨੂੰ ਜੰਮੂ ਵਾਲੀ ਸਾਈਡ ਤੋਂ, ਠੀਕ ਹੈ, ਲਦਾਖ ਦੀ ਲੱਗਦੀ ਆ ਅਫਗਾਨਿਸਤਾਨ ਦੀ। ਤੇ ਜਿਹੜੀ ਇਹ ਲਾਈਨ ਆ ਅਫਗਾਨਿਸਤਾਨ ਦੀ ਜਿਹੜੀ ਭਾਰਤ ਨੂੰ ਡਿਵਾਈਡ ਕਰਦੀ ਹੈ, ਇਹਨੂੰ ਬੋਲਦੇ ਆ ਡੁਰੰਡ ਲਾਈਨ। ਚਾਹੇ ਤੁਹਾਨੂੰ ਅਫਗਾਨਿਸਤਾਨ ਆ ਜਾਏ, ਚਾਹੇ ਤੁਹਾਨੂੰ ਪਾਕਿਸਤਾਨ ਆ ਜਾਏ, ਕਿਹੜੀ ਲਾਈਨ ਬੋਲਦੇ ਆ? ਡੁਰੰਡ ਲਾਈਨ। ਤੇ ਇੱਧਰ ਦੇਖੋ ਚੀਨ ਦੀ ਹੱਦ ਲੱਗਦੀ ਹੈ, ਚੀਨ ਦੀ ਹੱਦ ਲੱਗਦੀ ਹੈ ਤੇ ਇਹਨੂੰ ਕੀ ਬੋਲਦੇ ਆ? ਇਹਨੂੰ ਬੋਲਦੇ ਆ ਮੈਕਮੋਹਨ ਲਾਈਨ। ਕਲੀਅਰ? ਤੇ ਸਭ ਤੋਂ ਜ਼ਿਆਦਾ ਹੱਦ ਲੱਗਦੀ ਆ ਭਾਰਤ ਨੂੰ ਬੰਗਲਾਦੇਸ਼ ਦੀ। ਬੰਗਲਾਦੇਸ਼ ਨੂੰ 5 ਰਾਜਾਂ ਦੀ ਹੱਦ ਲੱਗਦੀ ਆ, 4096 ਕਿਲੋਮੀਟਰ ਦੀ ਹੱਦ ਆ ਜਿਹੜੀ ਭਾਰਤ ਦੀ ਬੰਗਲਾਦੇਸ਼ ਨੂੰ ਲੱਗਦੀ ਆ, ਇਹ ਸਭ ਤੋਂ ਵੱਧ ਹੱਦ ਆ, ਠੀਕ ਹੈ। ਇਸ ਤੋਂ ਇਲਾਵਾ ਕਿਹੜੇ ਦੇਸ਼ ਰਹਿ ਗਏ? ਪਾਕਿਸਤਾਨ, ਅਫਗਾਨਿਸਤਾਨ, ਨੇਪਾਲ, ਚੀਨ, ਬਰਮਾ, ਬੰਗਲਾਦੇਸ਼, ਭੂਟਾਨ। ਇਹ 7 ਦੇਸ਼ ਆ ਜਿਨ੍ਹਾਂ ਦੀ ਹੱਦ ਲੱਗਦੀ ਆ ਭਾਰਤ ਨੂੰ, ਨੇਪਾਲ, ਭੂਟਾਨ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹਾਂਜੀ, ਹੁਣ ਭਾਰਤ ਦੀ ਕਰੰਟ ਅਫੇਅਰ ਦੀ ਗੱਲ ਕਰੀਏ, ਇੱਕ ਬਹੁਤ ਇੰਪੋਰਟੈਂਟ ਫੈਕਟ ਆ ਕਿ ਭਾਰਤ ਜਨਸੰਖਿਆ ਦੇ ਪੱਖੋਂ ਪਹਿਲੇ ਨੰਬਰ ਤੇ ਆ ਗਿਆ ਵਾ, ਠੀਕ ਹੈ। ਖੇਤਰਫਲ ਦੇ ਪੱਖੋਂ 7ਵਾਂ ਸਥਾਨ ਆ, ਅਰਥ ਵਿਵਸਥਾ ਦੇ ਪੱਖੋਂ 5ਵਾਂ ਸਥਾਨ ਆ। ਪੂਰੀ ਦੁਨੀਆ ਦੇ ਵਿੱਚ ਦਾਲਾਂ ਦੇ ਉਤਪਾਦਨ ਦੇ ਵਿੱਚ, ਦੁੱਧ ਦੇ ਉਤਪਾਦਨ ਵਿੱਚ ਭਾਰਤ ਪਹਿਲੇ ਨੰਬਰ ਤੇ ਆ। ਭਾਰਤ ਦੇ ਮੱਧ ਵਿੱਚੋਂ ਕਰਕ ਰੇਖਾ ਲੰਘਦੀ ਆ। ਕਲੀਅਰ? ਹੁਣ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਏਸ਼ੀਆ ਵਿੱਚ ਭਾਰਤ ਵਿਦੇਸ਼ੀ ਫੰਡਾਂ ਦਾ ਸਭ ਤੋਂ ਵੱਡਾ ਆਕਰਸ਼ਕ ਬਣਿਆ। ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੋਬਾਈਲ ਫੋਨ ਉਤਪਾਦਕ ਬਣਿਆ। ਭਾਰਤੀ ਵਿਗਿਆਨੀਆਂ ਨੇ ਕੇਲੇ ਦੇ ਛਿਲਕੇ ਤੋਂ ਈਕੋ ਵਰੇਂਟ ਡਰੈਸਿੰਗ ਬਣਾਈ।
ਭਾਰਤ ਦੀ ਪਹਿਲੀ ਮਹਿਲਾ ਰੋਬੋਟ ਵਾਯੋਮਿੱਤਰਾ ਪੁਲਾੜ ਵਿੱਚ ਉਡਾਨ ਭਰੇਗੀ। ਹੈਨਲੇ ਪਾਸਪੋਰਟ ਇੰਡੈਕਸ 2024 ਵਿੱਚ ਭਾਰਤੀ ਪਾਸਪੋਰਟ 85ਵੇਂ ਸਥਾਨ ਤੇ ਰਿਹਾ। ਨੈਕਸਟ ਹੈ DRDO। ਇਸ ਦੀ ਵੀ ਫੁੱਲ ਫਾਰਮ ਬਹੁਤ ਇੰਪੋਰਟੈਂਟ ਹੈ, Defence Research and Development of Organisation। ਇਸ ਦੇ ਦੁਆਰਾ ਹਾਲ ਹੀ ਵਿੱਚ ਕਿਹੜੀ ਬੈਲਿਸਟਿਕ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ ਗਿਆ? ਦੇਖੋ, DRDO, DRDO, ਜਿੱਥੋਂ ਵੀ ਜਦੋਂ ਵੀ DRDO ਆ ਜਾਏ ਤਾਂ ਇਹ ਜ਼ਿਆਦਾਤਰ ਨਾ ਮਤਲਬ ਮਿਜ਼ਾਈਲ ਦਾ ਪ੍ਰੀਖਣ ਕਰਦਾ ਵਾ, ਠੀਕ ਹੈ। ਕਿੱਥੋਂ ਕਰਦਾ ਵਾ? ਉੜੀਸਾ ਤੋਂ ਕਰਦਾ ਜ਼ਿਆਦਾਤਰ। ਬਹੁਤ ਚਾਂਸ ਆ, 99% ਔਨ the chance ਕਿ ਉੜੀਸਾ ਤੁਸੀਂ ਰਾਈਟ ਆਨਸਰ ਲਗਾ ਸਕਦੇ ਹੋ, ਉੜੀਸਾ ਰਾਈਟ ਆਨਸਰ ਹੋਊਗਾ। ਜੇਕਰ ਇਹ ਪੁੱਛ ਲਿਆ ਜਾਵੇ ਕਿ ਇਸ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ ਗਿਆ, ਕਿੱਥੋਂ ਕੀਤਾ, ਤਾਂ ਉੜੀਸਾ ਦੇ ਵੀਲਰ ਦੀਪ ਤੋਂ ਕੀਤਾ। ਕਲੀਅਰ? ਤੇ DRDO ਦੁਆਰਾ ਹਾਲ ਹੀ ਵਿੱਚ ਕਿਹੜੀ ਬੈਲਿਸਟਿਕ ਮਿਜ਼ਾਈਲ ਆ ਜਿਸ ਦਾ ਸਫਲ ਪ੍ਰੀਖਣ ਕੀਤਾ ਗਿਆ? ਤਾਂ ਇਹ ਹੈਗੀ ਆ ਅਗਨੀ ਪ੍ਰਾਈਮ, ਠੀਕ ਹੈ। ਅਗਨੀ ਪ੍ਰਾਈਮ ਸਫਲ ਪ੍ਰੀਖਣ ਕੀਤਾ ਗਿਆ ਅਗਨੀ ਪ੍ਰਾਈਮ ਦਾ ਤੇ ਉੜੀਸਾ ਦੇ ਵੀਲਰ ਦੀਪ ਤੇ ਕੀਤਾ ਗਿਆ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਦੇ UPI ਲੈਣ ਦੇਣ ਵਿੱਚ ਕਿੰਨੇ ਪ੍ਰਤੀਸ਼ਤ ਵਾਧਾ ਦਰਜ ਕੀਤਾ ਗਿਆ? ਹਾਂਜੀ, ਜੁਲਾਈ ਤੋਂ ਲੈ ਕੇ ਦਸੰਬਰ 2023 ਤੱਕ ਭਾਰਤ ਦੇ UPI ਦੇ ਵਿੱਚ 56% ਦਾ ਵਾਧਾ ਹੋਇਆ। Option C is the right answer. Next ਹੈ, ਨੌਜਵਾਨਾਂ ਨੂੰ ਵੋਟ ਪਾਉਣ ਲਈ ਪ੍ਰੇਰਿਤ ਕਰਨ ਲਈ ਹਾਲ ਹੀ ਵਿੱਚ ECI ਦੁਆਰਾ ਕਿਸ ਨੂੰ ਸ਼ਾਮਿਲ ਕੀਤਾ ਗਿਆ? Election Commission of India. Election Commission of India ਦੁਆਰਾ ਨੌਜਵਾਨਾਂ ਨੂੰ ਵੋਟ ਪਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਤੇ ਇਸ ਦੇ ਵਿੱਚ ਪ੍ਰੇਰਿਤ ਕਰਨ ਦੇ ਲਈ ਸ਼ਾਮਿਲ ਕੀਤੇ ਗਏ ਆ ਆਯੁਸ਼ਮਾਨ ਖੁਰਾਨਾ। Option B is the right answer, ਜਿਹੜੇ ਨੌਜਵਾਨਾਂ ਨੂੰ ਪ੍ਰੇਰਿਤ ਕਰਨਗੇ ਵੋਟ ਪਾਉਣ ਦੇ ਲਈ, ਠੀਕ ਹੈ, ਆਯੁਸ਼ਮਾਨ ਖੁਰਾਨਾ। ਹੁਣ ਇੱਥੇ ਇਲੈਕਸ਼ਨ ਕਮਿਸ਼ਨ ਦੀ ਗੱਲ ਹੋਈ ਆ, ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਤਾਂ Chief of Election Commission of India ਕੌਣ ਨੇ ਵਰਤਮਾਨ ਸਮੇਂ? ਰਾਜੀਵ ਕੁਮਾਰ। ਇਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ ਕਿਉਂਕਿ ਚੋਣਾਂ ਚੱਲ ਰਹੀਆਂ ਵਾ, ਇਹਦੇ ਬਾਰੇ, ਇਹਦੇ ਨਾਲ ਰਿਲੇਟਡ ਤੁਹਾਨੂੰ ਆ ਸਕਦਾ ਵਾ ਐਗਜ਼ਾਮ ਦੇ ਵਿੱਚ। ਤੇ ਸਾਡੇ ਭਾਰਤੀ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਿ ਜਦੋਂ ਚੋਣ ਆਯੋਗ ਬਣਾਉਣਾ ਵਾ ਤਾਂ ਚੋਣ ਆਯੋਗ ਦੇ ਵਿੱਚ ਤਿੰਨ ਮੈਂਬਰ ਹੋਣਗੇ। ਇੱਕ ਤਾਂ ਹੋਊਗਾ ਮੁੱਖ ਇਲੈਕਸ਼ਨ ਕਮਿਸ਼ਨ, ਜਿਹੜਾ ਮੈਂ ਤੁਹਾਨੂੰ ਦੱਸ ਦਿੱਤਾ, Chief of Election Commission of India, ਜਿਹੜੇ ਰਾਜੀਵ ਕੁਮਾਰ ਆ, ਤੇ ਦੋ ਮੈਂਬਰ ਹੋਰ ਹੋਣਗੇ। ਤੇ ਜਿਹੜੇ ਦੋ ਮੈਂਬਰ ਹੋਰ ਆ, ਉਹ ਕੌਣ ਕਿਹੜੇ ਬਣੇ ਆ ਹੁਣ? ਗਿਆਨੇਸ਼ ਕੁਮਾਰ ਅਤੇ ਸੁਖਵੀਰ ਸਿੰਘ ਸੰਧੂ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਹਾਲ ਹੀ ਵਿੱਚ ਕਿਹੜੇ ਦੇਸ਼ ਦੇ ਰਾਸ਼ਟਰਪਤੀ ਨੇ ਸੋਕੇ ਤੇ ਰਾਸ਼ਟਰੀ ਐਮਰਜੈਂਸੀ ਦਾ ਐਲਾਨ ਕਰ ਦਿੱਤਾ? ਹਾਂਜੀ, ਰੀਸੈਂਟਲੀ ਜ਼ਿੰਬਾਬਵੇ, ਜ਼ਿੰਬਾਬਵੇ ਇੱਕ ਕੰਟਰੀ ਹੈ ਜਿਸ ਦੇ ਵਿੱਚ ਇੰਨਾ ਜ਼ਿਆਦਾ ਸੋਕਾ ਪੈ ਗਿਆ ਕਿ ਹਾਥੀਆਂ ਦੀ ਡੈਥ ਆ ਜਿਹੜੀ ਲਗਾਤਾਰ ਹੋ ਰਹੀ ਆ, ਤੇ ਇਸ ਦੇਸ਼ ਦੇ ਰਾਸ਼ਟਰਪਤੀ ਨੇ ਸੋਕੇ ਦੇ ਕਰਕੇ ਐਮਰਜੈਂਸੀ ਦਾ ਐਲਾਨ ਕਰ ਦਿੱਤਾ, ਆਪਾਤਕਾਲ ਦੀ ਘੋਸ਼ਣਾ ਕਰ ਦਿੱਤੀ ਆ ਜ਼ਿੰਬਾਬਵੇ ਵਿੱਚ। Option A is the right answer.
ਨੈਕਸਟ ਹੈ, ਕਿਸ ਬੈਂਕ ਨੇ ਹਾਲ ਹੀ ਵਿੱਚ ਔਰਤਾਂ ਲਈ ਹੈਲਥ ਕੇਅਰ ਲੋਨ ਅਤੇ ਬਚਤ ਖਾਤੇ ਸ਼ੁਰੂ ਕੀਤੇ ਹਨ? ਹਾਂਜੀ, ਔਰਤਾਂ ਦੇ ਲਈ ਹੈਲਥ ਕੇਅਰ ਲੋਨ ਅਤੇ ਬਚਤ ਖਾਤੇ ਸ਼ੁਰੂ ਕੀਤੇ ਆ ਕੈਨਰਾ ਬੈਂਕ ਨੇ। Option C is the right answer. Canara Bank ਨੇ ਕੀਤੇ ਹੈ ਤੇ ਇਸ ਦੀ ਸਥਾਪਨਾ 1906 ਦੇ ਵਿੱਚ ਹੋਈ ਸੀ। ਇਸ ਦਾ ਹੈੱਡਕੁਆਰਟਰ ਬੰਗਲੌਰ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ MD and CEO ਆ ਕੇ ਸਤਿਆਨਾਰਾਇਣ ਰਾਜੂ। ਨੈਕਸਟ, ਹਾਲ ਹੀ ਵਿੱਚ ਅੰਤਰਰਾਸ਼ਟਰੀ ਮਾਈਨ ਜਾਗਰੂਕਤਾ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਅੰਤਰਰਾਸ਼ਟਰੀ ਮਾਈਨ ਜਾਗਰੂਕਤਾ ਦਿਵਸ ਇਹ ਮਨਾਇਆ ਗਿਆ ਵਾ ਜੀ 4 ਅਪ੍ਰੈਲ ਨੂੰ। Option B is the right answer. 4 ਅਪ੍ਰੈਲ ਨੂੰ ਅੰਤਰਰਾਸ਼ਟਰੀ ਮਾਈਨ ਜਾਗਰੂਕਤਾ ਦਿਵਸ ਮਨਾਇਆ ਗਿਆ। ਬਾਰੂਦੀ ਸੁਰੰਗ ਅਤੇ ਯੁੱਧ ਦੇ ਖਤਰਿਆਂ ਬਾਰੇ ਜਾਗਰੂਕਤਾ ਵਧਾਉਣ ਦੇ ਲਈ ਇਹ ਦਿਵਸ 4 ਅਪ੍ਰੈਲ ਨੂੰ ਅੰਤਰਰਾਸ਼ਟਰੀ ਮਾਈਨ ਜਾਗਰੂਕਤਾ ਦਿਵਸ ਵਜੋਂ ਮਨਾਇਆ ਜਾਂਦਾ। ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਅਪ੍ਰੈਲ ਨੂੰ ਉਤਕਲ ਦਿਵਸ ਯਾਨੀ ਕਿ ਓਡੀਸ਼ਾ ਦਿਵਸ ਮਨਾਇਆ ਗਿਆ ਤੇ 1 ਅਪ੍ਰੈਲ ਨੂੰ RBI ਦਾ ਸਥਾਪਨਾ ਦਿਵਸ ਵੀ ਮਨਾਇਆ ਜਾਂਦਾ। 2 ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ। 3 ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਮਨਾਇਆ ਗਿਆ। ਨੈਕਸਟ ਹੈ, ਮੈਟਾ ਨੇ ਹਾਲ ਹੀ ਵਿੱਚ ਭਾਰਤ ਵਿੱਚ ਆਪਣੇ ਤੱਥ ਜਾਂਚ ਪ੍ਰੋਗਰਾਮ ਦਾ ਵਿਸਥਾਰ ਕਰਨ ਲਈ ਕਿਸ ਨਾਲ ਭਾਈਵਾਲੀ ਕੀਤੀ ਹੈ? ਹਾਂਜੀ, ਮੈਟਾ ਨੇ ਭਾਰਤ ਵਿੱਚ ਆਪਣੇ ਤੱਥ ਜਾਂਚ ਪ੍ਰੋਗਰਾਮ ਦਾ ਵਿਸਥਾਰ ਕਰਨ ਦੇ ਲਈ ਭਾਈਵਾਲੀ ਕੀਤੀ ਆ IIT, sorry, IIT ਨਾਲ ਨਹੀਂ, PTI ਨਾਲ ਕੀਤੀ ਹੈ, ਯਾਨੀ ਕਿ ਪ੍ਰੈਸ ਟਰਸਟ ਆਫ ਇੰਡੀਆ, ਠੀਕ ਹੈ। ਪ੍ਰੈਸ ਟਰਸਟ ਆਫ ਇੰਡੀਆ ਦੇ ਨਾਲ ਮੈਟਾ ਨੇ ਭਾਈਵਾਲੀ ਕੀਤੀ ਹੈ ਭਾਰਤ ਵਿੱਚ ਆਪਣੇ ਜਾਂਚ ਪ੍ਰੋਗਰਾਮ ਦਾ ਵਿਸਤਾਰ ਕਰਨ ਦੇ ਲਈ। ਨੈਕਸਟ ਹੈ, ਕੈਂਸਰ ਲਈ ਭਾਰਤ ਦੀ ਘਰੇਲੂ ਜੀਨ ਥੈਰੇਪੀ ਕਿੱਥੇ ਸ਼ੁਰੂ ਕੀਤੀ ਗਈ? ਹਾਂਜੀ, ਕੈਂਸਰ ਦੇ ਲਈ ਭਾਰਤ ਦੀ ਘਰੇਲੂ ਜੀਨ ਥੈਰੇਪੀ ਸ਼ੁਰੂ ਕੀਤੀ ਗਈ ਹੈ IIT Mumbai ਦੇ ਵਿੱਚ। Option C is the right answer. ਇੱਥੇ ਆਪਸ਼ਨ ਏ ਹੈ, ਠੀਕ ਹੈ, ਇਹਦੇ ਕਰਕੇ ਮੈਂ IIT Madras ਬੋਲ ਦਿੱਤਾ ਸੀਗਾ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਇੱਥੇ PTI option ਆ, ਮੈਟਾ ਨੇ ਜਿਹੜੀ ਭਾਈਵਾਲੀ ਕੀਤੀ ਆ ਤੇ ਕੈਂਸਰ ਲਈ ਭਾਰਤ ਦੀ ਘਰੇਲੂ ਜੀਨ ਥੈਰੇਪੀ IIT Mumbai ਦੇ ਵਿੱਚ ਸ਼ੁਰੂ ਕੀਤੀ ਗਈ ਆ। ਹੁਣ IIT ਦੀ ਗੱਲ ਆ ਤਾਂ ਉੱਤਰ ਪ੍ਰਦੇਸ਼ ਸਰਕਾਰ ਨੇ ਬਿਹਤਰ ਆਫਤ ਪ੍ਰਬੰਧਨ ਲਈ IIT Roorkee ਨਾਲ ਸਮਝੌਤਾ ਕੀਤਾ। IIT Guwahati ਨੇ ਉੱਨਤ ਸਿਹਤ ਦੇਖਭਾਲ ਲਈ ਸਵਸਥਾ ਪ੍ਰੋਜੈਕਟ ਦਾ ਉਦਘਾਟਨ ਕੀਤਾ। ਭਾਰਤੀ ਜਲ ਸੈਨਾ ਨੇ ਨਵੀਨਤਾ ਅਤੇ ਖੋਜ ਲਈ IIT Kanpur ਨਾਲ ਸਮਝੌਤਾ ਕੀਤਾ। ਨੈਕਸਟ ਹੈ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਵਿੱਚ ਰਾਜਪਾਲ ਦੀ ਭੂਮਿਕਾ ਨੂੰ ਚੁਣੌਤੀ ਦਿੱਤੀ ਆ? ਦੇਖੋ, ਕਾਨੂੰਨ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਆ, ਇਹਦੇ ਬਾਰੇ ਆਰਟੀਕਲ ਕਿਹੜਾ ਵਾ ਜਿੱਥੇ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਵਾ ਤੇ ਰਾਜਪਾਲ ਨੂੰ ਚੁਣੌਤੀ ਦਿੱਤੀ ਗਈ ਆ? ਠੀਕ ਹੈ, ਇਹ ਆਰਟੀਕਲ ਆ 200, ਪੂਰਾ 200, ਅਨੁਛੇਦ 200। ਦੇਖੋ, ਜਦੋਂ ਸੈਂਟਰ ਗਵਰਨਮੈਂਟ ਅਤੇ ਸਟੇਟ ਗਵਰਨਮੈਂਟ ਇੱਕ ਹੀ ਪਾਰਟੀ ਦੀਆਂ ਹੋਣ ਤਾਂ ਉੱਥੇ ਕਦੇ ਵੀ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਬਣਦਾ ਕਿ ਕੋਈ ਚੁਣੌਤੀ ਦਿੱਤੀ ਜਾ ਸਕੇ ਰਾਜਪਾਲ ਨੂੰ, ਠੀਕ ਹੈ। ਮਤਲਬ ਜੋ ਵੀ ਰਾਜ ਸਰਕਾਰ ਕਾਨੂੰਨ ਬਣਾਉਂਦੀ ਆ ਤੇ ਜਿਹੜਾ ਸੈਂਟਰ ਗਵਰਨਮੈਂਟ ਵੱਲੋਂ ਚੁਣਿਆ ਗਿਆ ਰਾਜਪਾਲ ਹੀ ਹੁੰਦਾ ਵਾ, ਉਹ ਸੈਂਟਰ ਗਵਰਨਮੈਂਟ ਦਾ ਹੀ ਬੰਦਾ ਹੁੰਦਾ ਜਿਹੜਾ ਚੁਣਿਆ ਜਾਂਦਾ ਰਾਜਪਾਲ, ਤੇ ਉਹ ਕੀ ਕਰਦਾ, ਕੋਈ ਇਸ਼ੂ ਕ੍ਰੀਏਟ ਨਹੀਂ ਹੁੰਦਾ, ਨਾਲ ਹੀ ਉਹਦੇ ਤੇ ਸਾਈਨ ਕਰਕੇ ਉਹਨੂੰ ਐਕਟ ਬਣਾ ਕੇ ਕਾਨੂੰਨ ਬਣਾ ਦਿੰਦਾ, ਠੀਕ ਹੈ।
ਪਰ ਜਦੋਂ ਪਾਰਟੀ ਅਲੱਗ ਹੋਵੇ, ਮਤਲਬ ਸੈਂਟਰ ਗਵਰਨਮੈਂਟ ਦੀ ਪਾਰਟੀ ਅਲੱਗ ਆ, ਆਪਣੇ ਪੰਜਾਬ 'ਚ ਹੁਣ ਅਲੱਗ ਚੱਲ ਰਹੀ ਆ, ਜਦੋਂ ਵੀ ਪੰਜਾਬ ਸਰਕਾਰ ਕੋਈ ਕਾਨੂੰਨ ਬਣਾਊਗੀ ਤਾਂ ਉਹਦੇ ਲਈ ਕੀ ਆ, ਰਾਜਪਾਲ ਆ ਜਿਹੜਾ ਉਹ ਐਕਟ ਨੂੰ ਮਤਲਬ ਐਕਟ ਬਣਾਉਂਦਾ ਹੀ ਨਹੀਂ, ਉਹਨੂੰ ਕਾਨੂੰਨ ਹੀ ਨਹੀਂ ਬਣਾਉਂਦਾ ਜਲਦੀ ਛੇਤੀ, ਤਾਂ ਜ਼ਿਆਦਾਤਰ ਕਹਿ ਦਿੰਦਾ ਰਾਸ਼ਟਰਪਤੀ ਦੀ ਮਨਜ਼ੂਰੀ ਲੈਣੀ ਪੈਣੀ, ਆਹ ਕਰਨਾ ਪੈਣਾ, ਇਹ ਕਰਨਾ ਪੈਣਾ। ਸਾਰਾ ਕੁਝ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਤੁਹਾਨੂੰ ਕਲੀਅਰ ਹੋਊਗਾ ਜੇ ਤੁਸੀਂ ਕਲਾਸਾਂ ਲਗਾਓਗੇ ਸੰਵਿਧਾਨ ਦੀਆਂ। ਤੇ ਪਰ ਹੁਣ ਕੀ ਆ, ਇੱਥੇ ਚੁਣੌਤੀ ਦਿੱਤੀ ਆ ਕਿਹੜੇ ਰਾਜ ਦੀ ਗਵਰਨਮੈਂਟ ਨੇ ਦਿੱਤੀ ਆ, ਰਾਜਪਾਲ ਨੂੰ ਚੁਣੌਤੀ ਦਿੱਤੀ ਗਈ ਹੈ, ਰਾਜਪਾਲ ਦੀ ਭੂਮਿਕਾ ਨੂੰ ਚੁਣੌਤੀ ਦਿੱਤੀ ਆ ਕੇਰਲ ਨੇ। Option C is the right answer. ਠੀਕ ਹੈ, ਤੇ ਜਿੱਥੇ ਮਤਲਬ ਸੇਮ ਪਾਰਟੀ ਨਾ ਹੋਵੇ, ਕਾਨੂੰਨ ਰਾਜ ਸਰਕਾਰ ਦੁਆਰਾ ਬਣਾਏ ਜਾਂਦੇ ਆ ਤੇ ਰਾਜਪਾਲ ਉਸ ਨੂੰ ਮਨਜ਼ੂਰ ਨਾ ਕਰੇ, ਤਾਂ ਫਿਰ ਇਦਾਂ ਦੀਆਂ ਚੁਣੌਤੀਆਂ ਆ ਜਿਹੜੀਆਂ ਸਾਹਮਣੇ ਆਉਂਦੀਆਂ ਵਾ। ਤੇ ਕੇਰਲ ਨੇ ਦਿੱਤੀ ਆ। ਹੁਣ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕੇਰਲ। ਕੇਰਲ ਦੀ ਕੈਪੀਟਲ ਕੀ ਹੈ ਜੀ? ਕੇਰਲ ਮੈਪ ਦੇ ਵਿੱਚ ਦੇਖੋ, ਪਹਿਲਾਂ ਤਾਂ ਤੁਸੀਂ ਦੇਖਿਆ ਕਰੋ ਧਿਆਨ ਨਾਲ ਮੈਪ ਨੂੰ, ਕਿਹਦੀ ਹੱਦ ਕਿਹਨੂੰ ਲੱਗਦੀ ਹੈ, ਇਹ ਸਾਰਾ ਮੈਪ ਦੇ ਵਿੱਚ ਦੇਖੋ। ਤੇ ਕੇਰਲ ਦੀ ਕੈਪੀਟਲ ਦੀ ਗੱਲ ਕਰੀਏ ਤਾਂ ਕੇਰਲ ਦੀ ਕੈਪੀਟਲ ਆ ਤ੍ਰਿਵੰਤਮਪੁਰਮ। ਇੱਥੋਂ ਦੇ ਚੀਫ ਮਿਨਿਸਟਰ ਆ ਪਿਨਰਈ ਵਿਜਯਨ ਤੇ ਗਵਰਨਰ ਆ ਆਰਿਫ ਮੁਹੰਮਦ ਖਾਨ। ਕੇਰਲ ਦਾ ਫੇਮਸ ਲੋਕ ਨਾਚ ਆ ਕਥਕਲੀ। ਕੇਰਲ ਦੇ ਵਿੱਚ ਅਨਾਇਮੁਦੀ ਸ਼ੋਲਾ ਨੈਸ਼ਨਲ ਪਾਰਕ ਆ, ਮਾਥੀਕੇਤਨ ਸ਼ੋਲਾ ਨੈਸ਼ਨਲ ਪਾਰਕ ਆ, ਪਵਡਮ ਸ਼ੋਲਾ ਨੈਸ਼ਨਲ ਪਾਰਕ ਆ, ਸਾਇਲੈਂਟ ਵੈਲੀ ਨੈਸ਼ਨਲ ਪਾਰਕ ਆ, ਐਰਵੀਕੁਲਮ ਨੈਸ਼ਨਲ ਪਾਰਕ ਆ, ਪੈਰੀਆਰ ਵਾਈਲਡ ਲਾਈਫ ਸੈਂਚੁਰੀ ਆ। ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਕੇਰਲ ਦੇ ਵਿੱਚ ਕੇਰਲ ਸਰਕਾਰ ਨੇ ਇੱਕ ਨਵੀਂ ਈ ਗਵਰਨੈਂਸ ਪਹਿਲਕਦਮੀ ਕੇ ਸਮਾਰਟ ਲਾਂਚ ਕੀਤੀ। ਭਾਰਤ ਦੀ ਸਭ ਤੋਂ ਤੇਜ਼ ਸੂਰਜੀ ਇਲੈਕਟ੍ਰਿਕ ਕਿਸ਼ਤੀ ਬਾਰਾਕੁਡਾ ਕੇਰਲ ਵਿੱਚ ਲਾਂਚ ਕੀਤੀ ਗਈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕੇਰਲ ਵਿੱਚ ਲਗਜ਼ਰੀ ਜਹਾਜ਼ ਕਲਾਸਿਕ ਇੰਪੀਰੀਅਲ ਲਾਂਚ ਕੀਤਾ। ਕੇਰਲ ਵਿੱਚ ਪਰੂਮਾਲਾ ਪੇਰੂਨਲ ਤਿਉਹਾਰ ਮਨਾਇਆ ਗਿਆ। ਕੇਰਲ ਧਾਰਮਿਕ ਸੈਰ ਸਪਾਟਿਆਂ ਨੂੰ ਉਤਸ਼ਾਹਿਤ ਕਰਨ ਲਈ ਬਹੁਭਾਸ਼ਾਈ ਮਾਈਕਰੋਸਾਈਟ ਲਾਂਚ ਕਰੇਗਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.